ਪਹੁੰਚ ਕੇ ਰੁਕੇਗੀ ਤੇ ਉੱਥੇ ਹੀ ਜੋ ਇਸ ਯਾਤਰਾ ਦੇ ਵਿੱਚ ਸ਼ਰਧਾਲੂ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਤੇ ਇਸ ਦੇ ਵਿਚਾਲੇ ਅਗਲੀ ਖਬਰ ਦਾ ਰੁਖ ਕਰ ਲੈਣੇ। ਗੋਇੰਦਵਾਲ ਸਾਹਿਬ ਤੋਂ ਖਬਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਗੋਇੰਦਵਾਲ ਸਾਹਿਬ ਦੀ ਜੇਲ੍ਹ ਦੇ ਵਿੱਚੋਂ ਮੋਬਾਈਲ ਫੋਨ ਬਰਾਮਦ ਹੋਏ। ਗੋਇੰਦਵਾਲ ਸਾਹਿਬ ਦੀ ਜੇਲ੍ਹ ਇੱਕ ਵਾਰੀ ਮੁੜ ਤੋਂ ਸੁਰਖੀਆਂ ਬਟੋਰ ਰਹੀ ਹੈ। ਨਾਮੀ ਤਸਕਰ ਮਿੰਟੂ ਦੀ ਬੈਰਕ ਦੇ ਵਿੱਚੋਂ 4 ਮੋਬਾਈਲ ਫੋਨ ਮਿਲੇ ਨੇ, ਜੋ ਸਪੈਸ਼ਲ ਟਾਸਕ ਫੋਰਸ ਨੇ ਮਿੰਟੂ ਨੂੰ ਹੈਰੋਇਨ ਸਣੇ 2022 ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਮਿੰਟੂ ਦੇ ਖਿਲਾਫ ਤਿੰਨ ਹੋਰ ਮਾਮਲੇ ਵੀ ਦਰਜ ਨੇ। ਥਾਣਾ ਗੋਇੰਦਵਾਲ ਸਾਹਿਬ ਵਿਖੇ ਜੋ ਇਹ ਮਾਮਲਾ ਦਰਜ ਕੀਤਾ ਗਿਆ। ਜੇਲ੍ਹ ਦੇ ਵਿੱਚ ਤਸਕਰ ਮਿੰਟੂ ਕਿਸ ਦੇ ਸੰਪਰਕ ਦੇ ਵਿੱਚ ਸੀ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਨਾਮੀ ਤਸਕਰ ਮਿੰਟੂ ਦੀ ਬੈਰਕ ਦੇ ਵਿੱਚੋਂ 4 ਮੋਬਾਈਲ ਫੋਨ ਮਿਲੇ ਨੇ। ਸਪੈਸ਼ਲ ਟਾਸਕ ਫੋਰਸ ਨੇ ਮਿੰਟੂ ਨੂੰ ਹੈਰੋਇਨ ਸਣੇ 2022 ਦੇ ਵਿੱਚ ਗ੍ਰਿਫਤਾਰ ਕੀਤਾ ਸੀ ਤੇ ਲਗਾਤਾਰ ਜੋ ਕਿ ਜੇਲ੍ਹ ਦੇ ਵਿੱਚ ਮਿੰਟੂ ਸਜ਼ਾ ਕੱਟ ਰਿਹਾ ਹੈ, ਪਰ ਇਸ ਦੀ ਬੈਰਕ ਦੇ ਵਿੱਚੋਂ 4 ਮੋਬਾਈਲ ਫੋਨ ਜੋ ਬਰਾਮਦ ਹੋਏ ਨੇ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਮਨੀਸ਼ ਸ਼ਰਮਾ ਸਾਡੇ ਨਾਲ ਜੋ ਫੋਨ ਲਾਈਨ ਤੇ ਜੁੜ ਚੁੱਕੇ ਨੇ। ਮਨੀਸ਼ ਸ਼ਰਮਾ ਜੀ, ਕੀ ਕੁਝ ਤਾਜ਼ਾ ਅਪਡੇਟ ਆ ਰਿਹਾ ਹੈ? ਆਖਰਕਾਰ ਵੱਡਾ ਸਵਾਲ ਹੈ ਕਿ ਜੇਲ੍ਹਾਂ ਦੇ ਵਿੱਚ ਮੋਬਾਈਲ ਫੋਨ ਪਹੁੰਚ ਕਿਵੇਂ ਜਾਂਦੇ ਨੇ?
ਇੱਕ ਤਸਕਰ ਹੈ ਜਿਹੜਾ ਇਸ ਜੇਲ੍ਹ 'ਚ ਬੰਦ ਸੀ, ਜਿਹਦੇ ਖਿਲਾਫ ਜਿਹੜੇ ਐਸਟੀਐਫ ਨੇ ਇਸ ਨੂੰ 2022 'ਚ ਕਾਬੂ ਕੀਤਾ ਸੀ ਹੈਰੋਇਨ ਦੇ ਨਾਲ। ਇਸ ਤੋਂ ਇਲਾਵਾ ਇਹਦੇ ਖਿਲਾਫ ਤਿੰਨ ਹੋਰ ਮੁਕੱਦਮੇ ਨੇ। ਇਸੇ ਮਾਮਲੇ 'ਚ ਅੱਜ ਗੋਇੰਦਵਾਲ ਜੇਲ੍ਹ 'ਚ ਬੰਦ ਹੈ। ਤੇ ਤਲਾਸ਼ੀ ਦੇ ਦੌਰਾਨ ਜਿਹੜੀ ਇਹਦੀ ਬੈਰਕ ਸੀ, ਉੱਥੋਂ ਜਿਹੜੇ ਨੇ 4 ਮੋਬਾਈਲ ਫੋਨ ਬਰਾਮਦ ਹੋਏ ਨੇ। ਲੇਕਿਨ ਸਭ ਤੋਂ ਵੱਡਾ ਸਵਾਲ ਇਹ ਵੀ ਹੈ ਕਿ ਇਹ ਜੇਲ੍ਹ 'ਚ ਮੋਬਾਈਲ ਜਿਹੜਾ ਇਸਤੇਮਾਲ ਕਰ ਰਿਹਾ ਸੀ, ਕਿਹਦੇ ਕਿਹਦੇ ਸੰਪਰਕ 'ਚ ਸੀ? ਕਿ ਜੇਲ੍ਹ ਦੇ ਅੰਦਰੋਂ ਹੀ ਇਹ ਤਸਕਰੀ ਦਾ ਨੈਟਵਰਕ ਚਲਾ ਰਿਹਾ ਸੀ ਜਾਂ ਜਿਹੜਾ ਹੋਰ ਕੋਈ ਇਸ ਤਰ੍ਹਾਂ ਦਾ ਕੋਈ ਨੈਟਵਰਕ ਚਲਾ ਰਿਹਾ ਸੀ? ਫਿਲਹਾਲ ਜਾਂਚ ਦਾ ਵਿਸ਼ਾ ਹੈ, ਲੇਕਿਨ ਜਿਹੜੇ ਜੇਲ੍ਹ ਦੇ ਅਧਿਕਾਰੀਆਂ ਦੇ ਬਿਆਨਾਂ ਤੇ ਥਾਣਾ ਗੋਇੰਦਵਾਲ ਪੁਲਿਸ ਨੇ ਜਿਹੜਾ ਇਸ ਦੇ ਖਿਲਾਫ, ਮਿੰਟੂ ਦੇ ਖਿਲਾਫ ਮਾਮਲਾ ਦਰਜ ਕੀਤਾ। ਹੁਣ ਇਹਨੂੰ ਜਿਹੜਾ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਇਹਦੇ ਕੋਲੋਂ ਪੁੱਛਗਿੱਛ ਕੀਤੀ ਜਾਏਗੀ ਕਿ ਇਹ ਕਿਹਦੇ ਸੰਪਰਕ 'ਚ ਸੀ, ਕਿ ਇਹ ਕੋਈ ਨਸ਼ੇ ਦਾ ਨੈਟਵਰਕ ਚਲਾ ਰਿਹਾ ਸੀ, ਜੇਲ੍ਹ ਦੇ ਅੰਦਰ ਇਹਨੂੰ ਮੋਬਾਈਲ ਕੌਣ ਪ੍ਰੋਵਾਈਡ, ਕਿੰਨੇ ਪ੍ਰੋਵਾਈਡ ਕਰਵਾਏ, ਕਿੰਨੇ ਲੰਬੇ ਸਮੇਂ ਤੋਂ ਜਿਹੜਾ ਮੋਬਾਈਲ ਇਸਤੇਮਾਲ ਕਰ ਰਿਹਾ ਸੀ। ਇਸ ਤਰ੍ਹਾਂ ਦੇ ਕਈ ਸਵਾਲ ਨੇ ਜਿਨ੍ਹਾਂ ਦਾ ਜਵਾਬ ਲੈਣ ਵਾਸਤੇ ਜਿਹੜੀ ਹੈ ਗੋਇੰਦਵਾਲ ਪੁਲਿਸ ਜਿਹੜੀ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਸਕਦੀ ਹੈ। ਜੀ ਕੁਲਿੰਦਰ।